ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਆ ਫਿਰ ਇੱਕ ਛੋਟੀ ਜਿਹੀ ਵੀਡੀਓ ਲੈ ਕੇ। ਮੈਂ ਕਿਹਾ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰ ਲਈਏ, ਪਰ ਭੈਣ ਭਰਾ ਮੇਰੇ ਨਾਲ ਗੱਲਬਾਤ ਹੀ ਨਹੀਂ ਕਰਦੇ, ਵੇਖ ਕੇ ਵੀਡੀਓ ਸਕਰੋਲ ਕਰ ਦਿੰਦੇ ਆ। ਚਲੋ ਐਨੀਵੇ, ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਹੋ? ਤੇ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਵਾਂ ਵੀ ਮੈਨੂੰ ਆਹ ਦੱਸੋ ਵੀ ਕਿਹੜਾ ਕਿਹੜਾ ਸਾਡੀਆਂ ਵੈਬ ਸੀਰੀਜ਼ ਨੂੰ ਫੋਲੋ ਕਰ ਰਿਹਾ ਵਾ ਤੇ ਕਿਹਨੂੰ ਕਿਹਨੂੰ ਪਸੰਦ ਆ ਰਹੀ ਆ। ਪੇਕਿਆਂ ਦੀ ਚੌਧਰ ਨੂੰ ਤਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਹੁਣ ਆਪਾਂ ਜਿਹੜੀ ਸ਼ੁਰੂ ਕੀਤੀ ਆ ਮੇਰੀ ਫੌਜਣ, ਇੱਕ ਤੇ ਸਾਂਝਾ ਘਰ ਵਾਲਾ ਚੱਲ ਰਹੀ ਆ, ਉਹ ਤਾਜ ਫਿਲਮੀ ਤੇ ਚੱਲ ਰਹੀ ਆ, ਤੇ ਦੂਜੀ ਸਾਡੀ ਮੂਵੀ ਚੱਲ ਰਹੀ ਆ ਫੈਸਲਾ। ਉਹਦੇ ਸਾਰੇ ਐਪੀਸੋਡਾਂ ਨੂੰ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਮੈਨੂੰ ਇਹ ਗੱਲ ਦੱਸੋ, ਮੇਰੀ ਫੌਜਣ ਦੇ ਵਿੱਚ ਮੇਰਾ ਥੋੜ੍ਹਾ ਜਿਹੜਾ ਸੀਨ ਹੈਗਾ ਵਾ, ਥੋੜ੍ਹਾ ਜਿਹਾ ਮੈਂ ਨਸ਼ੇ ਨੁਸ਼ੇ ਵਾਲਾ ਬਣਿਆ ਦਾ ਵਾ, ਤੇ ਮੇਰਾ ਉਹ ਰੋਲ ਤੁਹਾਨੂੰ ਪਸੰਦ ਆ ਰਿਹਾ ਵਾ ਕਿ ਨਹੀਂ ਆ ਰਿਹਾ? ਕਿਉਂਕਿ ਮੈਨੂੰ ਤੇ ਉਹ ਸੀਨ ਕਰਨ ਲੱਗਿਆ ਬੜਾ ਔਕਵਰਡ ਜਿਹਾ ਫੀਲ ਹੋਣ ਡਿਆ, ਕਿਉਂਕਿ ਮੈਂ ਕਦੇ ਕੀਤਾ ਨਹੀਂ, ਮੈਂ ਤੇ ਪਿਓਰ ਵੈਜੀਟੇਰੀਅਨ ਆ, ਪਰ ਮੈਨੂੰ ਹੁਣ ਸੀਨ ਹੀ ਏਦਾਂ ਦਾ ਮਿਲਿਆ, ਮੈਂ ਦੱਸੋ ਕੀ ਕਰਾਂ। ਪਰ ਕਿਹਨੂੰ ਕਿਹਨੂੰ ਇਹ ਮੇਰੀ ਪਸੰਦ ਆ ਰਹੀ ਆ ਉਹ 'ਚ ਗੱਲਬਾਤ, ਜਾਂ ਮੈਂ ਬੜਾ ਰੂਡ ਬਿਹੇਵ ਕਰ ਰਿਹਾ ਵਾਂ ਸਾਰਿਆਂ ਦੇ ਨਾਲ, ਉਹ ਜੀਤਾ ਵਧੀਆ ਲੱਗਦਾ ਵਾ ਤੁਹਾਨੂੰ, ਕਿ ਤੁਹਾਨੂੰ ਜਿੱਦਾਂ ਸੌਫਟ ਸੌਫਟ ਜਾਂ ਕਮੇਡੀਅਨ ਜਾਂ ਕਾਮੇਡੀ ਵਾਲੇ ਰੋਲ ਕਰਦਾ ਉਹ ਵਧੀਆ ਤੁਹਾਨੂੰ ਲੱਗਦਾ? ਉੱਦਾਂ ਤੇ ਤੁਸੀਂ ਸਾਰੇ ਜਣੇ ਬਹੁਤ ਪਿਆਰ ਦਿੰਦੇ ਹੋ, ਪਰ ਕਦੇ ਕਦੇ ਕੁਛ ਨੈਗੇਟਿਵ ਕਮੈਂਟ ਆ ਜਾਂਦੇ ਆ, ਜਦੋਂ ਕਦੇ ਕਦੇ ਰੀਡ ਆਪਾਂ ਕਰਦੇ ਆ, ਸਾਨੂੰ ਗੁੱਸਾ ਨਹੀਂ ਲੱਗਦਾ, ਪਰ ਕਦੇ ਕਦੇ ਹਰਟ ਹੋ ਵੀ ਜਾਂਦਾ। ਤੇ ਬਾਕੀ ਕੋਈ ਗੱਲ ਨਹੀਂ, ਜਿਉਂਦੇ ਵਸਦੇ ਰਹੋ, ਤੁਹਾਡੇ ਸਿਰ ਤੇ ਹੀ ਆ ਅਸੀਂ ਵੀ, ਤੇ ਬਸ ਕਰੀ ਜਾਣ ਡੇ ਆ ਵਰਕ। ਤੇ ਇੱਕ ਛੋਟੀ ਜਿਹੀ ਚੀਜ਼ ਆ ਕਿ ਤੁਸੀਂ ਨਾ ਆਈਡੀਆ ਦਿਆ ਕਰੋ ਸਾਨੂੰ ਵੀ ਆਪਾਂ ਮਤਲਬ ਇਹ ਸਟੋਰੀ ਨੂੰ ਕਿੱਦਾਂ ਘੁਮਾਈਏ, ਹਨਾ। ਉੱਦਾਂ ਤੁਹਾਡੇ ਭਾਜੀ ਤੇ ਉਹਨਾਂ ਦੀ ਤੇ ਕਿਆ ਹੀ ਬਾਤ ਆ, ਉਹ ਤੇ ਇੱਕ ਮਿੰਟ 'ਚ ਕਿਸੇ ਚੀਜ਼ 'ਚ ਫਸੇ ਹੋਈਏ ਤੇ ਦੁਵਿਧਾ 'ਚੋਂ ਕੱਢ ਦਿੰਦੇ ਆ, ਇੱਕ ਮਿੰਟ ਲਾਉਂਦੇ ਆ ਵੀ ਏਦਾਂ ਕਰ ਲਓ, ਓਦਾਂ ਕਰ ਲਓ। ਉਹਨਾਂ ਦੇ ਸਿਰ ਤੇ ਹੀ, ਉਹ ਮਾੜਾ ਜਿਹਾ ਦੱਸਦੇ ਆ ਸਾਨੂੰ, ਤੇ ਜਿੱਥੋਂ ਗਲਤ ਹੋਈਦਾ ਵਾ ਉੱਥੋਂ ਭਾਜੀ ਕੋਲ ਪੁੱਛ ਵੀ ਲਈਦਾ ਵਾ। ਪਰ ਤੁਸੀਂ ਵੀ ਐਜ਼ ਐਨ ਆਡੀਅੰਸ ਤੁਸੀਂ ਦੱਸਿਆ ਕਰੋ ਵੀ ਕਿੱਦਾਂ ਦਾ ਵਿੱਚ ਚੱਲਣਾ ਚਾਹੀਦਾ ਵਾ ਜਾਂ ਕਿਹੜੀ ਚੀਜ਼ ਸਾਨੂੰ ਹੋਰ ਇੰਪਰੂਵ ਕਰਨੀ ਚਾਹੀਦੀ ਆ, ਕਿਉਂਕਿ ਵੇਖਣ ਵਾਲੇ ਨੂੰ ਨਾ I think ਜ਼ਿਆਦਾ ਪਤਾ ਲੱਗਦਾ ਹੈ ਕਰਨ ਵਾਲੇ ਨਾਲੋਂ। ਉੱਦਾਂ ਕਰਦੇ ਆ ਸਾਨੂੰ ਪਤਾ ਲੱਗਦਾ ਕਿ ਨਹੀਂ ਆਪਾਂ ਸਹੀ ਆ, ਪਰ ਫਿਰ ਅੱਜ ਦੇ ਟਾਈਮ ਤੇ ਤੁਹਾਨੂੰ ਵੀ ਪਤਾ ਜਿੱਦਾਂ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੈਗਾ, ਹਰ ਇਨਸਾਨ ਕੋਲ ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਮੈਂ ਵੀ ਅੱਜ ਉਹ ਹਿੰਦੀ ਫਿਲਮਾਂ ਵਾਲੇ ਡਾਇਲੌਗ ਜਿਹੇ ਥੋੜ੍ਹੇ ਜਿਹੇ ਬੋਲਣ ਲੱਗ ਪਿਆ ਵਾਂ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਕਿਉਂਕਿ ਫਿਲਮਾਂ ਵਾਲੇ ਡਾਇਲੌਗ ਬੋਲ ਬੋਲ ਕੇ ਨਾ ਆਈ ਜਾਂਦੀ ਹੈ ਥੋੜ੍ਹੀ ਜਿਹੀ ਉਹ ਕਲਾ ਜਿਹੀ। ਜਿੱਦਾਂ ਕਿ ਮੈਂ ਕਦੇ ਕਦੇ ਆਪਣੇ ਘਰ ਕੋਈ ਵੀ ਗੱਲ ਕਰਨਾ ਨਾ, ਭਾਵੇਂ ਮੈਂ ਬਹੁਤ ਜ਼ਿਆਦਾ ਸੀਰੀਅਸ ਗੱਲ ਕਰਾਂ, ਪਰ ਜਾਂ ਕੋਈ ਫਨੀ ਗੱਲ ਕਰਾਂ ਜਾਂ ਕੋਈ ਗੁੱਸੇ ਵਾਲੀ ਗੱਲ ਕਰਾਂ, ਮੇਰਾ ਕੋਈ ਯਕੀਨ ਹੀ ਨਹੀਂ ਕਰਦਾ। ਸਾਰੇ ਕਹਿੰਦੇ ਆਹ ਵਾਲੀ ਜਿਹੜੀ ਟੋਨ ਆ ਨਾ, ਇਹ ਆਪਣੀਆਂ ਫਿਲਮਾਂ 'ਚ ਵਰਤਿਆ ਕਰ, ਕਿਉਂਕਿ ਮੈਨੂੰ ਸੀਰੀਅਸ ਹੀ ਨਹੀਂ ਘਰ ਦੇ ਵਿੱਚ ਕੋਈ ਲੈਂਦਾ। ਕਿਉਂਕਿ ਜ਼ਿਆਦਾਤਰ ਆਰਟਿਸਟ ਨੇ ਜਿਹੜੇ ਮੂਵੀਜ਼ ਕਰਦੇ ਆ ਜਾਂ ਜਿਹੜੀਆਂ ਮਾਡਲਸ ਨੇ, ਉਹਨਾਂ ਨੂੰ ਕੋਈ ਸੀਰੀਅਸ ਨਹੀਂ ਲੈਂਦਾ। ਉਹਨਾਂ ਨੂੰ ਆਲਵੇਜ਼ ਲੱਗਦਾ ਲੋਕਾਂ ਨੂੰ ਕਿ ਸ਼ਾਇਦ ਯਾਰ ਇਹ ਡਰਾਮਾ ਹੀ ਕਰਦੇ ਪਏ ਆ। ਸੋ ਬਾਕੀ ਜਿਹੜੇ ਜਿਹੜੇ ਵੇਖਦੇ ਆ, ਸੀਰੀਅਸ ਲਿਆ ਕਰੋ ਸਾਨੂੰ, ਆਪਾਂ ਵੀ ਇਨਸਾਨ ਆ। ਤੇ ਬਾਕੀ ਤੁਸੀਂ ਆਪਣੇ ਆਹ ਚੈਨਲ ਨੂੰ ਵੀ ਪਿਆਰ ਵੱਧ ਤੋਂ ਵੱਧ ਦਿਓ। ਮੈਂ ਫਿਰ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂ, ਵਧੀਆ ਵਧੀਆ ਵਲੌਗ ਬਣਾਇਆ ਕਰਾਂ। ਹਲੇ ਤਾਂ ਬਸ ਮੈਂ ਇੰਨੀ ਕੁ ਨੁੱਕਰ 'ਚ ਬਹਿ ਕੇ ਸ਼ੂਟ ਕਰੀ ਜਾਣਾ। ਉਹ ਸ਼ੂਟ ਮੇਰਾ ਵੇਲੇ ਦਿਲ ਕਰਦਾ ਕਿ ਮੈਂ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਕਰਾਂ, ਪਰ ਜਿਹੜੇ ਮੈਨੂੰ ਫੋਲੋ ਕਰਦੇ, ਜਿਹੜੇ ਇੰਨਾ ਪਿਆਰ ਭਾਜੀ ਦੇ ਚੈਨਲ ਬੀਇੰਗ ਸਿੱਖ ਦੇ ਉੱਤੇ, ਤਾਜ ਸੰਦੀਪ ਤੇ, ਤਾਜ ਫਿਲਮੀ ਤੇ ਇੰਨਾ ਸਾਰਾ ਮੈਨੂੰ ਪਿਆਰ ਮਿਲਦਾ ਨਾ, ਕਦੇ ਕਦੇ ਤੇ ਮਤਲਬ ਹੁੰਦਾ ਕਿ ਯਾਰ ਵੀ ਮਤਲਬ ਇੰਨਾ ਜੋਗੇ ਹੈ ਨਹੀਂ ਜਿੰਨਾ ਤੁਸੀਂ ਕਰਤਾ ਜਾਂ ਜਿੰਨਾ ਤੁਸੀਂ ਪਿਆਰ ਦੇਤਾ। ਚਲੋ ਵਾਹਿਗੁਰੂ ਤੁਹਾਡਾ ਵੀ ਭਲਾ ਕਰੇ ਤੇ ਇਦਾਂ ਹੀ ਬਸ ਸਪੋਰਟ ਆਪਣੀ ਬਣਾਈ ਰੱਖੋ। ਤੇ ਇੱਕ ਗੱਲ ਹੋਰ ਆ ਵੀ ਆਹ ਵਾਲੇ ਚੈਨਲ ਨੂੰ ਵੀ ਸਪੋਰਟ ਕਰੋ, ਮੇਰੇ ਨਾਲ ਗੱਲਾਂ ਬਾਤਾਂ ਕਰਿਆ ਕਰੋ, ਮੈਨੂੰ ਕਮੈਂਟ ਕਰਿਆ ਕਰੋ। ਜੇ ਕੋਈ ਮੇਰੀ ਚੀਜ਼ ਚੰਗੀ ਲੱਗਦੀ ਆ ਤਾਂ ਵੀ ਕਰਿਆ ਕਰੋ, ਬੁਰੀ ਲੱਗਦੀ ਆ ਤਾਂ ਵੀ ਕਰਿਆ ਕਰੋ। ਔਰ ਮੈਨੂੰ ਆਹ ਚੈਨਲ ਤੇ ਦੱਸੋ ਵੀ ਮੈਂ ਕੀ ਇੰਪਰੂਵਮੈਂਟ ਕਰਾਂ, ਕਿਹੜੀ ਇਦਾਂ ਦੀ ਇੰਪਰੂਵਮੈਂਟ ਕਰਾਂ ਕਿ ਜਿੱਦਾਂ ਕਿ ਕੋਈ ਕੰਟੈਂਟ ਵਧੀਆ ਬਣਾਵਾਂ ਜਾਂ ਵਲੌਗ ਮੈਂ ਪ੍ਰੋਪਰ ਤੇ ਉਦਾਂ ਹੀ ਬਣਾਉਣਾ ਵਾ ਜਿੱਦਣ ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿਓਗੇ। ਜਿੱਦਣ ਆਪਣੇ 500 ਸਬਸਕ੍ਰਾਈਬਰ ਹੋ ਗਏ ਨਾ ਇਹਦੇ ਉੱਤੇ, ਉਦਣ ਆਪਾਂ ਵਧੀਆ ਵਲੌਗ ਬਣਾਉਣੇ ਆ, ਬਾਹਰ ਦੇ ਵੀ, ਘਰ ਦੇ ਵੀ, ਸਾਰੀ ਫੈਮਿਲੀ ਨਾਲ ਵੀ ਇੰਟਰੋਡਿਊਸ ਕਰਾਵਾਂਗੇ। ਜਿੱਦਾਂ ਜਿੱਦਾਂ ਆਪਾਂ ਵਰਕ ਕਰਨੇ ਆ ਆਪਾਂ ਉੱਥੇ। ਹਲੇ ਤੇ ਮੇਰਾ ਉੱਥੇ ਸ਼ੂਟ ਤੇ ਵੀ ਵਲੌਗ ਬਣਾਉਣ ਨੂੰ ਦਿਲ ਨਹੀਂ ਕਰਦਾ, ਤਾਂ ਨਹੀਂ ਕਰਦਾ ਕਿ ਆਪਾਂ ਹੌਲੀ ਹੌਲੀ ਸਾਰਾ ਕੁਝ ਰਿਵੀਲ ਕਰਨਾ ਵਾ। ਤੇ ਉਦਾਂ ਤਾਂ ਤੁਸੀਂ ਸਾਨੂੰ ਦੇਖਦੇ ਹੀ ਹੋ, ਪਰ ਥੋੜਾ ਆਹ ਚੈਨਲ ਨੂੰ ਵੀ ਪਿਆਰ ਦਿਓ। ਤੇ ਬਾਕੀ ਆਪਾਂ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਕੀ ਇਹ ਇੱਕ ਗੱਲ ਪੱਕੀ ਆ ਗਈ, ਇਹਦੇ ਤੇ ਮੈਂ ਸਟੋਰੀਆਂ ਨਹੀਂ ਕਰਨੀਆਂ, ਇਹਦੇ ਤੇ ਆਪਾਂ ਵਲੌਗ ਪਾਵਾਂਗੇ, ਫੈਮਿਲੀ ਵਲੌਗ ਹੋ ਗਏ ਜਾਂ ਫਨੀ ਵੀਡੀਓਜ਼ ਹੋ ਗਈਆਂ ਜਾਂ ਕੋਈ ਮਤਲਬ ਬਾਕੀਆਂ ਨਾਲੋਂ ਕੁਝ ਡਿਫਰੈਂਸ ਕਰਾਂਗੇ, ਬਾਕੀਆਂ ਵਾਂਗੂ ਕਾਪੀ ਨਹੀਂ ਆਪਾਂ ਕਰਦੇ। ਤੇ ਦੂਜੀ ਗੱਲ ਹੈ ਕਿ ਮੇਰਾ ਇੱਕ ਇੰਸਟਾਗ੍ਰਾਮ ਅਕਾਊਂਟ ਵੀ ਹੈਗਾ, ਸਾਜਨ 5317, ਜਿਹਦੇ ਥੱਲੇ ਕਿ ਮੈਂ ਬਾਇਓ 'ਚ ਲਿਖਿਆ ਬੀਇੰਗ ਸਿੱਖ ਵਾਲਾ ਜੀਤਾ। ਤੁਸੀਂ ਉਹਨੂੰ ਵੀ ਫੋਲੋ ਕਰੋ ਤੇ ਉਹਦੇ ਤੇ ਵੀ ਬਹੁਤ ਸਾਰਾ ਪਿਆਰ ਦਿਓ। ਆਪਾਂ ਫਿਰ ਗੱਪਾਂ ਸ਼ੱਪਾਂ ਮਾਰਨੇ, ਆਪਾਂ ਵਧੀਆ ਵਧੀਆ ਰੀਲਾਂ ਲੈ ਕੇ ਆਵਾਂਗੇ, ਕੁਛ ਕੁ ਹਾਸੇ ਵਾਲੀਆਂ, ਕੁਝ ਕੁ ਆਪਣਾ ਇਮੋਸ਼ਨਲ ਵੀ ਲੈ ਕੇ ਆਵਾਂਗੇ, ਕੁਛ ਕੁਛ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਆ ਜੀ। ਬਾਕੀ ਸਾਰੇ ਭੈਣ ਭਰਾਵਾਂ ਵਾਲੇ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਸਿੰਮੀ ਹੋ ਗਈ ਜਾਂ ਨੀਤੂ ਆਂਟੀ ਹੋ ਗਏ, ਬਾਕੀ ਸਾਰੇ ਤੇ ਆਪਾਂ ਨਾਲ ਪੂਰੀ ਸਪੋਰਟ ਕਰ ਰਹੇ ਆ। ਭਾਜੀ ਹੁਣੀ ਵੀ, ਈਵਨ ਕਿ ਭਾਜੀ ਮੈਨੂੰ ਬਹੁਤ ਜ਼ਿਆਦਾ ਆਈਡੀਆ ਦਿੰਦੇ ਆ ਕਿ ਸੰਜੂ ਇਦਾਂ ਕਰ, ਜ਼ਿਆਦਾ ਮੈਨੂੰ ਸਪੋਰਟ ਜਿਹੜੀ ਆ ਭਾਜੀ ਦੀ ਆ ਕਿ ਸੰਜੂ ਆਹ ਕੰਮ ਕਰ, ਇਦਾਂ ਕਰੋ, ਤੇ ਮੈਨੂੰ ਆਈਡੀਆਜ਼ ਦਿੰਦੇ ਰਹਿੰਦੇ ਆ। ਪਰ ਤੁਹਾਡਾ ਜੀਤਾ ਨਾ ਥੋੜਾ, ਕੀ ਕਹਿੰਦੇ ਉਹਨੂੰ, ਲੇਜ਼ੀ ਬੰਦਾ ਹੈ।
ਥੋੜ੍ਹਾ ਮਤਲਬ ਬਹੁਤ ਜ਼ਿਆਦਾ ਲੇਜ਼ੀ ਆ ਮੈਂ। ਜਿੱਦਾਂ ਕਹਿੰਦੇ ਆ ਨਾ ਕਈ ਬੰਦੇ ਕੋਈ ਕੰਮ ਕਰਕੇ ਖੁਸ਼ ਨਹੀਂ ਆ, ਮੈਂ ਉਹ ਇਨਸਾਨ ਆ। ਉਹ ਤੇ ਭਾਈ ਦੀ ਹਿੰਮਤ ਆ ਕਿ ਮੇਰੇ ਕੋਲ ਇੰਨਾ ਉੱਥੇ ਕੰਮ ਕਰਵਾ ਲੈਂਦੇ ਆ, ਨਹੀਂ ਤਾਂ ਮੇਰੇ ਵਰਗਾ ਲੇਜ਼ੀ ਬੰਦਾ ਨਹੀਂ ਆ। ਸੋ ਬਾਕੀ ਆਪਾਂ ਕੁਇਕ ਤੇ ਤਾਂ ਹੀ ਹੋਣਾ ਕਿ ਤੁਸੀਂ ਪਿਆਰ ਦਓਗੇ। ਉੱਥੇ ਤੁਸੀਂ ਪਿਆਰ ਦਿੰਦੇ, ਵੇਖ ਲਓ ਮੈਂ ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਕਰਨਾ, ਕਿੰਨੇ ਕਿੰਨੇ ਵਧੀਆ ਸੀਨ, ਡੇਂਜਰਸ ਵੀ, ਗੁੱਸੇ ਵਾਲੇ ਵੀ, ਹਾਸੇ ਵਾਲੇ ਵੀ, ਹਰ ਤਰ੍ਹਾਂ ਦੇ ਸੀਨ ਕਰਕੇ ਤੁਹਾਨੂੰ ਐਂਟਰਟੇਨ ਕਰਨਾ ਤੇ ਤੁਹਾਨੂੰ ਇੱਧਰ ਵੀ ਇੰਨਾ ਹੀ ਐਂਟਰਟੇਨ ਕਰਾਂਗਾ। ਤੇ ਬਾਕੀ ਮਸਲਾ ਆ ਜਾ ਕੇ ਇਹੀ ਆ ਕਿ ਸਪੋਰਟ ਕਰੋ ਦੱਬ ਕੇ, ਤੇ ਆਪਾਂ ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਮੈਨੂੰ ਇੱਕ ਚੀਜ਼ ਦੱਸੋ ਕਿ ਜਿੱਦਾਂ ਮੈਂ ਮੋਟੀਵੇਸ਼ਨਲ ਜਿਹੀਆਂ ਵੀਡੀਓ ਪਾਉਣਾ ਵਾਂ, ਮਤਲਬ ਉਹ ਮੇਰੇ ਕੋਲ ਮਨ ਦੇ ਵਿਚਾਰ ਹੁੰਦੇ ਨੇ, ਮੈਂ ਕੋਈ ਉਹ ਇੱਧਰੋਂ ਉੱਧਰੋਂ ਕੰਟੈਂਟ ਨਹੀਂ ਚੱਕਦਾ ਹੈਗਾ ਕਿ ਆਹ ਕਰਨਾ, ਉਹ ਕਰਨਾ, ਉਹ ਮੇਰੇ ਜਸਟ ਮਨ ਦੇ ਵਿਚਾਰ ਆ। ਮੈਨੂੰ ਦੱਸੋ ਮੈਂ ਉੱਦਾਂ ਦੀਆਂ ਵੀਡੀਓਜ਼ ਪਾਇਆ ਕਰਾਂ ਤੁਹਾਡੇ ਵਾਸਤੇ ਜਾਂ ਇੱਦਾਂ ਪ੍ਰੋਪਰ ਵਲੌਗ ਲੈ ਕੇ ਆਵਾਂ? ਤੇ ਕਮੈਂਟ ਕਰਕੇ ਦੱਸਿਓ ਜਰੂਰ। ਤੇ ਜਲਦੀ ਤੋਂ ਜਲਦੀ 500 ਸਾਡੇ ਸਬਸਕ੍ਰਾਈਬਰ ਹੋ ਲੈਣਗੇ ਜਦੋਂ, ਤੇ ਤੁਸੀਂ ਕਰਨੇ ਆ, ਕਿਸੇ ਨੇ ਨਹੀਂ ਕਰਨੇ। 500 ਸਬਸਕ੍ਰਾਈਬਰ ਕਰ ਦਿਓ ਤੇ ਫਿਰ ਆਪਾਂ ਕੁਝ ਘੈਂਟ ਹੀ ਲੈ ਕੇ ਆਉਂਦੇ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਤੇ ਵੇਖਦੇ ਰਹੋ ਮੇਰੀ ਫੌਜਨ ਬੀਇੰਗ ਸਿੱਖ ਦੇ ਉੱਤੇ, ਤਾਜ ਫਿਲਮੀ ਤੇ ਫੈਸਲਾ, ਉਹ ਸੌਰੀ, ਤਾਜ ਸੰਦੀਪ ਤੇ ਫੈਸਲਾ ਤੇ ਤਾਜ ਫਿਲਮੀ ਤੇ ਸਾਂਝਾ ਘਰ ਵਾਲਾ। ਤੇ ਆਪਣਾ ਸਪੋਰਟ, ਆਪਣਾ ਪਿਆਰ ਬਣਾਈ ਰੱਖੋ। ਫਿਰ ਅੱਗੇ ਆਪਾਂ ਦੇਖੋ ਸਾਡੇ ਭਾਜੀ ਕੀ ਕਰਦੇ, ਜਿੱਦਾਂ ਉਹ ਕਰਨਗੇ, ਉਹ ਜੋ ਕਰਦੇ ਆ, ਤੁਹਾਨੂੰ ਪਤਾ ਉਹ ਸਾਰਿਆਂ ਨਾਲ ਵੱਖਰਾ ਹੀ ਹੁੰਦਾ ਵਾ। ਤੇ ਆਪਾਂ ਤੇ ਬਸ ਉਹਨਾਂ ਦੇ ਦਿਖਾਏ ਰਸਤੇ ਤੇ ਚੱਲੀ ਜਾਣਾ ਵਾ, ਜਿੱਦਾਂ ਕਹਿਣਗੇ ਆਪਾਂ ਉੱਦਾਂ ਕਰੀ ਜਾਣਾ ਵਾ। ਤੇ ਵੇਂਹਦੇ ਰਹੋ, ਪਿਆਰ ਦਿੰਦੇ ਰਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।